ਮੈਮ, ਕਿੰਨਾ ਕੁ ਜਸ਼ਨ ਹੈ ਹੁਣ ਇਸ ਸਮੇਂ ਪਰਿਵਾਰ ਦੇ ਵਿੱਚ ਕਿ ਇੰਨੀ ਵੱਡੀ ਅਹੁਦੇਦਾਰੀ ਜਿਹੜੀ ਕਿ ਹੁਣ?
ਕਹਿੰਦੇ, "खुदी को कर बुलंद इतना कि खुदा खुद बंदे से पूछे, बता तेरी रज़ा क्या है।" ਸੋ ਜਿਵੇਂ ਕਿ ਮੇਰੀ ਭੈਣ ਮਾਲਵਾ ਸੈਂਟਰਲ ਤੋਂ ਅਜਿੰਦਰ ਕੌਰ ਨਾਲ ਖੜੇ ਨੇ, ਇੱਕ ਨਾਰੀ ਸ਼ਕਤੀ ਦੇ ਰੂਪ ਦੇ ਵਿੱਚ ਉੱਭਰ ਕੇ ਆਏ ਹੈ। ਦੇਖੋ, ਅਗਰ ਕੋਈ ਵੀ ਅਹੁਦਾ ਮਿਲਦਾ ਹੈ, ਇੰਝ ਨਹੀਂ ਮਿਲ ਜਾਂਦਾ। ਅਹੁਦੇ ਦੇ ਨਾਲ ਨਾਲ ਤੁਸੀਂ ਸੇਵਾ ਕਰਨੀ ਹੈ। ਇਹ ਪ੍ਰਧਾਨਗੀ ਵਰਡ ਤਾਂ ਚਲੋ ਐਜ਼ ਕੈਜੂਅਲ ਵਰਡਸ ਬਣੇ ਹੋਏ ਨੇ, ਬਟ ਮੈਂ ਇਹ ਚੀਜ਼ ਦੱਸਦੀ ਹਾਂ ਕਿ ਜਿਵੇਂ ਜਿਵੇਂ ਸਭ ਨੂੰ ਪਤਾ ਹੈ ਕਿ ਮਿਹਨਤਾਂ ਦੇ ਨਾਲ ਹੀ ਇਨਸਾਨ ਪਹੁੰਚਦਾ ਹੈ। ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਹਾਂ, ਬਾਬਾ ਦੀਪ ਸਿੰਘ ਜੀ ਦਾ, ਕਿ ਜਿਨ੍ਹਾਂ ਦੇ ਸਦਕਾ ਅੱਜ ਇੱਥੇ ਤੱਕ ਪਹੁੰਚੇ ਹਾਂ। ਔਰ ਮੈਂ ਸਾਰੇ ਆਪਣੀ ਹਾਈ ਕਮਾਂਡ ਦਾ ਧੰਨਵਾਦ ਕਰੂੰਗੀ। ਔਰ ਅਗਰ ਮੈਂ ਗੱਲ ਕਰਾਂ ਤਾਂ ਮੈਂ ਕਿਸ ਕਿਸ ਦਾ ਸ਼ੁਕਰੀਆ ਅਦਾ ਕਰਾਂ? ਹਰ, ਮਤਲਬ ਕਿ ਨਾ, ਹਰ ਮੋਤੀ ਹੈ। ਔਰ ਮੈਂ ਆਪਣੇ ਹਾਈ ਕਮਾਂਡ ਦੇ ਹਰ ਉਸ ਇਨਸਾਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਲਈ ਬਹੁਤ ਜ਼ੋਰ ਲਗਾਇਆ, ਬਹੁਤ ਕੋਸ਼ਿਸ਼ ਕੀਤੀ, ਮੇਰੀ ਮਿਹਨਤ ਦਾ ਜ਼ਰੂਰ ਉਹਨਾਂ ਨੇ ਸੋਚਿਆ ਕਿ ਹਾਂ, ਇਹਦਾ ਫਲ ਮਿਲਣਾ ਜ਼ਰੂਰ ਚਾਹੀਦਾ। ਹਲਕੇ ਦੇ ਜਿੰਨੇ ਸਾਡੇ ਐਮਐਲਏ ਸਾਹਿਬ ਹੈ, ਮੰਤਰੀ ਸਾਹਿਬ ਹੈ, ਤੇ ਮੈਂ ਉਹਨਾਂ ਦਾ ਵੀ, ਸੰਜੀਵ ਅਰੋੜਾ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰੂੰਗੀ।
ਫਿਰ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਤੋਂ ਅਹੁਦੇਦਾਰੀਆਂ ਦੁਬਾਰਾ ਦਿੱਤੀਆਂ ਨੇ, ਤਾਂ ਇਸ ਸਮੇਂ manisha kapoor ਮੈਮ ਦੇ ਦਫ਼ਤਰ ਦੇ ਵਿੱਚ ਮੌਜੂਦ ਹਾਂ, ਜਿੱਥੇ ਉਹਨਾਂ ਨੂੰ ਡਿਸਟ੍ਰਿਕਟ ਇੰਚਾਰਜ ਵੂਮਨ ਵਿੰਗ ਤੇ ਲਗਾਇਆ ਤੇ ਨਾਲ ਸਾਡੇ ਅਜਿੰਦਰ ਕੌਰ ਮੈਮ ਮੌਜੂਦ ਨੇ, ਮਾਲਵਾ ਸੈਂਟਰਲ ਦੇ ਵੂਮਨ ਵਿੰਗ ਦੇ ਇੰਚਾਰਜ। ਤਾਂ ਮੈਮ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਜੀ ਤੁਹਾਨੂੰ।
So sweet of you, thank you so much. ਉਹ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੀ ਹਾਂ, ਬਾਬਾ ਦੀਪ ਸਿੰਘ ਜੀ ਦਾ, ਕਿ ਜਿਨ੍ਹਾਂ ਦੇ ਸਦਕਾ ਅੱਜ ਇੱਥੇ ਤੱਕ ਪਹੁੰਚੇ ਹਾਂ। ਔਰ ਮੈਂ ਸਾਰੇ ਆਪਣੀ ਹਾਈ ਕਮਾਂਡ ਦਾ ਧੰਨਵਾਦ ਕਰੂੰਗੀ। ਔਰ ਅਗਰ ਮੈਂ ਗੱਲ ਕਰਾਂ ਤਾਂ ਮੈਂ ਕਿਸ ਕਿਸ ਦਾ ਸ਼ੁਕਰੀਆ ਅਦਾ ਕਰਾਂ? ਹਰ, ਮਤਲਬ ਕਿ ਨਾ, ਹਰ ਮੋਤੀ ਹੈ। ਔਰ ਮੈਂ ਆਪਣੇ ਹਾਈ ਕਮਾਂਡ ਦੇ ਹਰ ਉਸ ਇਨਸਾਨ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰੇ ਲਈ ਬਹੁਤ ਜ਼ੋਰ ਲਗਾਇਆ, ਬਹੁਤ ਕੋਸ਼ਿਸ਼ ਕੀਤੀ, ਮੇਰੀ ਮਿਹਨਤ ਦਾ ਜ਼ਰੂਰ ਉਹਨਾਂ ਨੇ ਸੋਚਿਆ ਕਿ ਹਾਂ, ਇਹਦਾ ਫਲ ਮਿਲਣਾ ਜ਼ਰੂਰ ਚਾਹੀਦਾ। ਸੋ ਮੈਂ ਆਪਣੇ ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਦਾ, ਆਪਣੇ ਪੱਪੀ ਪ੍ਰੈਸ਼ਰ ਭਾਜੀ ਦਾ, ਕੁਲਵੰਤ ਸਿੱਧੂ ਸਾਹਿਬ ਦਾ, ਭੋਲਾ ਵੀਰ ਜੀ ਦਾ ਔਰ ਮੈਮ ਸ਼ੀਨਾ ਅਗਰਵਾਲ ਜੀ ਦਾ, ਮਤਲਬ ਕਿ ਜਿੰਨੇ ਸਾਡੇ ਇੱਥੇ ਦੇ ਹਲਕੇ ਦੇ ਜਿੰਨੇ ਸਾਡੇ ਐਮਐਲਏ ਸਾਹਿਬ ਹੈ, ਮੰਤਰੀ ਸਾਹਿਬ ਹੈ, ਤੇ ਮੈਂ ਉਹਨਾਂ ਦਾ ਵੀ, ਸੰਜੀਵ ਅਰੋੜਾ ਜੀ, ਉਹਨਾਂ ਸਾਰਿਆਂ ਦਾ ਧੰਨਵਾਦ ਕਰੂੰਗੀ। ਔਰ ਮੈਂ ਆਪਣੇ ਮੈਮ, ਪਹਿਲਾਂ ਤਾਂ ਕਿਸ ਤਰ੍ਹਾਂ ਕਵਾਂ ਕਿ ਮੈਮ ਅਮਨ ਅਰੋੜਾ ਜੀ ਨੇ ਬਹੁਤ ਬਹੁਤ ਮੇਰਾ ਇੰਨਾ, ਮਤਲਬ ਮੇਰੇ ਤੇ ਆਸ਼ੀਰਵਾਦ ਦਾ ਹੱਥ ਰੱਖਿਆ। ਸੋ ਸੈਕਿੰਡ ਮੈਮ ਗਾਇਤਰੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਹਰ ਉਸ ਮਹਿਲਾ ਦਾ ਧੰਨਵਾਦ ਕਰੂੰਗੀ। ਔਰ ਖਾਸ ਕਰਕੇ ਮੈਂ ਆਪਣੀ ਭੈਣ ਹਰਜਿੰਦਰ ਜੀ ਦਾ। ਦੇਖੋ, ਕੁਝ ਰਿਸ਼ਤੇ ਦਿਲ ਦੇ ਹੁੰਦੇ ਆ, ਕੁਝ ਰਿਸ਼ਤੇ ਦਿਮਾਗ ਦੇ ਹੁੰਦੇ ਆ, ਪਰ ਕੁਝ ਰਿਸ਼ਤੇ ਈਸ਼ਵਰ ਉਹ ਬਣਾ ਕੇ ਭੇਜਦਾ ਜਿਨ੍ਹਾਂ ਦਾ ਕੁਝ ਪਤਾ ਵੀ ਨਹੀਂ ਹੁੰਦਾ। ਸੋ ਅੱਜ ਜਿੱਥੇ ਪਹੁੰਚਾਇਆ ਹੈ, ਉਸ ਭੈਣ ਦਾ ਵੀ ਬਹੁਤ ਬਹੁਤ ਧੰਨਵਾਦ।
ਮੈਮ, ਕਿੰਨਾ ਕੁ ਜਸ਼ਨ ਹੈ ਹੁਣ ਇਸ ਸਮੇਂ ਪਰਿਵਾਰ ਦੇ ਵਿੱਚ ਕਿ ਇੰਨੀ ਵੱਡੀ ਅਹੁਦੇਦਾਰੀ ਜਿਹੜੀ ਕਿ ਹੁਣ ਮਿਲੀ?
ਕਹਿੰਦੇ, "खुदी को कर बुलंद इतना कि खुदा खुद बंदे से पूछे, बता तेरी रज़ा क्या है।"
ਸੋ ਜਿਵੇਂ ਕਿ ਮੇਰੀ ਭੈਣ ਮਾਲਵਾ ਸੈਂਟਰਲ ਤੋਂ ਅਜਿੰਦਰ ਕੌਰ ਨਾਲ ਖੜ੍ਹੇ ਨੇ, ਇੱਕ ਨਾਰੀ ਸ਼ਕਤੀ ਦੇ ਰੂਪ ਦੇ ਵਿੱਚ ਉੱਭਰ ਕੇ ਆਏ ਹੈ। ਦੇਖੋ, ਅਗਰ ਕੋਈ ਵੀ ਅਹੁਦਾ ਮਿਲਦਾ ਹੈ, ਇੰਝ ਨਹੀਂ ਮਿਲ ਜਾਂਦਾ। ਅਹੁਦੇ ਦੇ ਨਾਲ ਨਾਲ ਤੁਸੀਂ ਸੇਵਾ ਕਰਨੀ ਹੈ। ਇਹ ਪ੍ਰਧਾਨਗੀ ਵਰਡ ਤਾਂ ਚਲੋ ਐਜ਼ ਕੈਜੂਅਲ ਵਰਡਸ ਬਣੇ ਹੋਏ ਨੇ, ਬਟ ਮੈਂ ਇਹ ਚੀਜ਼ ਦੱਸਦੀ ਹਾਂ ਕਿ ਜਿਵੇਂ ਜਿਵੇਂ ਸਭ ਨੂੰ ਪਤਾ ਹੈ ਕਿ ਮਿਹਨਤਾਂ ਦੇ ਨਾਲ ਹੀ ਇਨਸਾਨ ਪਹੁੰਚਦਾ ਹੈ। ਤੇ ਅਗਰ ਕਿਸੇ ਦਾ ਮੈਂ ਨਾਮ ਲੈਣਾ ਵੀ ਭੁੱਲ ਗਈ ਹੋਵਾਂ ਤੇ ਮੈਂ ਹੱਥ ਜੋੜ ਕੇ ਉਹਨਾਂ ਤੋਂ ਮੈਂ ਮਾਫੀ ਮੰਗਾਂਗੀ। ਔਰ ਮੈਂ ਖਾਸ ਕਰਕੇ ਜਿਹੜੀ ਸਾਡੀ ਮੇਅਰ ਬਣੀ ਹੈ ਭੈਣ ਇੰਦਰਜੀਤ, ਦੋਸਤੀ, ਔਰ ਇਹੀ ਦੋਸਤੀ ਹੈ ਜਿਹੜੀ ਹਮੇਸ਼ਾ ਰਹੇਗੀ। ਔਰ ਦੇਖੋ, ਮਹਿਲਾਵਾਂ ਜਿੰਨੀਆਂ ਉਹਨਾਂ ਨੇ ਉਹ ਟੀਮ, ਉਹ ਇੱਕ ਬਗੀਚਾ, ਉਹ ਬਾਗਬਾਨੀ ਬਣਾਈ ਸੀ, ਔਰ ਮੈਂ ਵੀ ਪੂਰੀ ਕੋਸ਼ਿਸ਼ ਕਰੂੰਗੀ ਕਿ ਉਸ ਬਾਗਬਾਨੀ ਨੂੰ ਸੋਹਣੇ ਢੰਗ ਨਾਲ ਸਜਾ ਕੇ ਰੱਖਾਂ। ਜੇ ਕਿਸੇ ਦੇ ਨਾਲ ਕੋਈ ਮਨ ਮੁਟਾਵ ਵੀ ਹੋਊਗਾ, ਉਹਨਾਂ ਦੇ ਕੋਲ ਆਪ ਜਾ ਕੇ ਉਹਨਾਂ ਦਾ ਮਨ ਮੁਟਾਵ ਦੂਰ ਕਰਨ ਦੀ ਕੋਸ਼ਿਸ਼ ਕਰੂੰਗੀ। ਔਰ ਜਿਹੜੇ ਸਾਡੇ ਮਤਲਬ ਮੈਮ ਇੰਚਾਰਜ ਵੀ ਬਣੇ ਆ, ਮੈਂ ਅਗਰ ਮੈਮ ਵਰਡ ਲੈ ਕੇ ਆਉਂਗੀ ਤਾਂ ਸ਼ਾਇਦ ਸਾਡੇ 'ਚ ਫੋਰਮੈਲਿਟੀਜ਼ ਹੋਣੀਆਂ ਸ਼ੁਰੂ ਹੋ ਜਾਣਗੀਆਂ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ 2027 ਅਚੀਵ ਕਰਨੀ ਹੈ। ਸੋ 2027 ਜ਼ਰੂਰ ਅਚੀਵ ਕਰਾਂਗੇ।
ਪਹਿਲਾਂ ਵੀ ਕੰਮ ਕਰਦੇ ਕਾਫੀ ਵਾਰੀ ਨਜ਼ਰ ਆਏ ਹੋ, ਹਮੇਸ਼ਾ ਐਕਟਿਵ ਰਹਿੰਦੇ ਹੋ, ਤੇ ਹੁਣ ਜਦੋਂ ਇੰਚਾਰਜ ਬਣਾਇਆ ਤਾਂ ਕਿਸ ਤਰੀਕੇ ਨਾਲ ਇਨਵੋਲਵਮੈਂਟ ਜ਼ਿਆਦਾ ਹੋਏਗੀ ਤੇ ਜਿਹੜੀ ਕੰਮ ਦੀ ਸਪੀਡ ਆ ਉਹ ਵੀ ਵਧੇਗੀ ਹੁਣ?
ਸਰ, ਸਾਡਾ ਸਿੱਟਾ ਹੀ ਇਹੀ ਹੈ ਕਿ ਅਸੀਂ ਜਿਵੇਂ ਮੇਰੀ ਭੈਣ ਪੂਨਮ ਵੀ ਬਣੀ ਹੈ, ਬਾਕੀ ਸਾਡੀਆਂ ਜਿਵੇਂ ਵੀ ਮੈਮ ਦੇ ਕੋਆਰਡੀਨੇਟਰਸ ਲਗਾਈਆਂ, ਸੋ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਅਸੀਂ ਆਪਸ 'ਚ ਮਿਲ ਕੇ ਕੰਧੇ ਨਾਲ ਕੰਧਾ ਜੋੜ ਕੇ, ਜੇ ਆਪਾਂ ਪ੍ਰਧਾਨਗੀ ਜਾਂ ਫੋਰਮੈਲਿਟੀਜ਼ 'ਚ ਪਾਵਾਂਗੇ ਫਿਰ ਤਾਂ ਨਹੀਂ ਕੁਝ ਪਾਵਾਂਗੇ। ਸੋ ਆਮ ਆਦਮੀ ਪਾਰਟੀ ਦੇ ਜੋ ਏਜੰਡਾਜ਼ ਹੈ, ਜੋ ਕੰਮ ਕਰ ਰਹੇ ਨੇ, ਉਹ ਅਸੀਂ ਘਰ ਘਰ ਤੱਕ ਪਹੁੰਚਾਉਣੇ ਆ। ਅਸੀਂ ਗਰਾਊਂਡ ਲੈਵਲ 'ਤੇ ਜਾਣਾ ਔਰ ਇੱਕ ਇੱਕ ਘਰ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦਾ ਬੂਟਾ ਲਾਉਣਾ।
ਮੈਮ, ਕਿਸ ਤਰੀਕੇ ਨਾਲ ਦੇਖਦੇ ਹੋ ਵੀ ਪਰਿਵਾਰ ਹੁਣ ਹੋਰ ਵੱਡਾ ਹੋਇਆ, ਨਵੇਂ ਇੰਚਾਰਜਸ ਜਿਹੜੇ ਕਿ ਲੱਗੇ ਨੇ?
ਸਭ ਤੋਂ ਪਹਿਲਾਂ ਮੇਰੀ ਛੋਟੀ ਭੈਣ manisha kapoor ਨੂੰ ਬਹੁਤ-ਬਹੁਤ ਮੁਬਾਰਕਾਂ। ਲੁਧਿਆਣੇ ਨੂੰ ਇਹ ਨਾਮ ਕੋਈ ਪਹਿਲਾਂ ਤੋਂ ਜਾਣੂ ਨਾਮ ਹੈ, ਕੋਈ ਦੱਸਣ ਦੀ ਲੋੜ ਨਹੀਂ। ਸੋ ਅੱਜ ਤੋਂ ਇਹਨਾਂ ਨੂੰ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਮਿਲੀ ਹੈ ਜ਼ਿਲ੍ਹਾ ਇੰਚਾਰਜ ਦੀ। ਇਹ ਪਹਿਲਾਂ ਆਪਣੇ ਹਲਕੇ ਦੀ ਸੇਵਾ ਕਰ ਰਹੇ ਸੀਗੇ, ਸੋ ਹੁਣ ਇਹਨਾਂ ਨੂੰ ਸਾਰੇ ਦੇ ਸਾਰੇ ਛੇਓਂ ਵਿਧਾਨ ਸਭਾ ਹਲਕਿਆਂ ਦੀ ਸੇਵਾ ਕਰਨੀ ਪਏਗੀ ਤੇ ਸਭ ਨੂੰ ਨਾਲ ਲੈ ਕੇ ਚੱਲਣਾ ਪਏਗਾ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਬਹੁਤ ਵਧੀਆ ਤਰ੍ਹਾਂ ਇਸ ਜ਼ਿੰਮੇਵਾਰੀ ਨੂੰ ਨਿਭਾਉਣਗੇ। ਜਿੱਥੇ ਮੇਰੀ ਲੋੜ ਪਏਗੀ, ਮੈਂ ਹਮੇਸ਼ਾ ਇਹਨਾਂ ਦੇ ਨਾਲ ਖੜ੍ਹੀ ਹਾਂ। ਨਾਲ ਹੀ ਸਾਡੇ 6 ਵਿਧਾਨ ਸਭਾ ਹਲਕਿਆਂ ਦੇ ਅੱਜ ਨਵੇਂ ਕੋਆਰਡੀਨੇਟਰ ਵੀ ਅਨਾਉਂਸ ਕਰ ਦਿੱਤੇ ਗਏ ਨੇ, ਸੋ ਉਹਨਾਂ ਸਾਰਿਆਂ ਨੂੰ ਵੀ ਬਹੁਤ-ਬਹੁਤ ਮੁਬਾਰਕਾਂ। ਸਾਰੇ ਕੋਆਰਡੀਨੇਟਰਸ ਤੇ ਮਨੀਸ਼ਾ ਮੈਮ ਦੇ ਨਾਲ ਮਿਲ ਕੇ ਅਸੀਂ ਲੁਧਿਆਣੇ ਨੂੰ, ਮੈਂ ਕੱਲ੍ਹ ਇੱਕ ਡ੍ਰੀਮ ਦੇ ਕੇ ਆਈ ਹਾਂ ਆਪਣੇ ਹਾਈ ਕਮਾਂਡ ਨੂੰ, ਅਸੀਂ ਲੁਧਿਆਣੇ ਦੇ ਵਿੱਚ ਖਾਲੀ 20,000 ਮਹਿਲਾਵਾਂ ਦੀ ਇੱਕ ਮੀਟਿੰਗ ਦੇਣੀ ਹੈ ਵਿਦਇਨ 3 ਮੰਥਸ। ਸੋ ਲੁਧਿਆਣਾ ਉਹ punjab ਦੇ ਵਿੱਚ ਪਹਿਲਾ ਸ਼ਹਿਰ ਹੋਏਗਾ ਜਿੱਥੇ 20,000 ਵੂਮੈਨਸ ਦੀ ਮੀਟਿੰਗ ਹੋਏਗੀ। ਇਹ ਮੇਰਾ ਇੱਕ ਆਪਣਾ ਪਰਸਨਲ ਡ੍ਰੀਮ ਹੈ ਜੋ ਆਪਣੀ ਮੈਂ ਅੱਜ ਹਾਈ ਕਮਾਂਡ ਨਾਲ ਕੱਲ੍ਹ ਸ਼ੇਅਰ ਕਰਕੇ ਆਈ ਹਾਂ ਤੇ ਉਹਦੇ ਵਿੱਚ ਸਭ ਤੋਂ ਵੱਡੀ ਅਹਿਮ ਭੂਮਿਕਾ ਡਿਸਟ੍ਰਿਕਟ ਇੰਚਾਰਜ ਦੀ ਮੇਰੇ ਨਾਲ ਰਹੇਗੀ। ਅਸੀਂ ਇੱਕ ਟੀਮ ਦੀ ਤਰ੍ਹਾਂ ਕੰਮ ਕਰਾਂਗੇ। ਇੱਥੇ ਕੋਈ ਛੋਟਾ ਵੱਡਾ ਨਹੀਂ ਹੈਗਾ। ਇਸ ਆਮ ਆਦਮੀ ਪਾਰਟੀ ਦੀ ਜਿਹੜੀ ਇੱਕ ਬਖੂਬੀ ਇਹੀ ਹੈ ਕਿ ਇੱਥੇ ਕੋਈ ਛੋਟਾ ਵੱਡਾ, ਕੋਈ ਪ੍ਰਧਾਨ, ਕੋਈ ਅਹੁਦੇਦਾਰੀਆਂ ਮਾਇਨੇ ਨਹੀਂ ਰੱਖਦੀਆਂ। ਇੱਥੇ ਸਿਰਫ ਕੰਮ ਬੋਲਦਾ ਹੈ। ਜੇ ਤੁਸੀਂ ਕੰਮ ਕਰਦੇ ਹੋ ਤੇ ਤੁਹਾਨੂੰ ਇਹ ਅਹੁਦੇਦਾਰੀਆਂ ਪਾਰਟੀ ਆਪੇ ਨਿਵਾਜਦੀ ਹੈ। ਸੋ ਸਾਰੇ ਹੀ ਨਵ ਨਿਯੁਕਤ ਵਿਧਾਨ ਸਭਾ ਹਲਕੇ ਦੇ ਕੋਆਰਡੀਨੇਟਰ ਤੇ ਡਿਸਟ੍ਰਿਕਟ ਇੰਚਾਰਜ ਨੂੰ ਬਹੁਤ-ਬਹੁਤ ਮੁਬਾਰਕਾਂ। ਸਾਰੇ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਾਂਗੇ ਤੇ ਲੁਧਿਆਣੇ ਦਾ ਨਾਮ ਸਭ ਤੋਂ ਫਰੰਟ ਤੇ ਲੈ ਕੇ ਆਵਾਂਗੇ।
2027 ਦੀਆਂ ਤਿਆਰੀਆਂ ਲੱਗਦਾ ਕਿ ਹੁਣੇ ਤੋਂ ਸ਼ੁਰੂ ਹੋਈਆਂ ਹੋਈਆਂ ਨੇ ਕਿ ਜਿਹੜੀ ਮੈਦਾਨ ਹੈ ਫਤਿਹ ਜ਼ਰੂਰ ਕਰਨਾ?
ਬਿਲਕੁਲ ਜੀ ਬਿਲਕੁਲ, 2027 ਵਾਸਤੇ ਵੂਮਨ ਵਿੰਗ ਬਿਲਕੁਲ ਤਿਆਰ ਕਰ ਦਿੱਤਾ ਗਿਆ ਹੈ, ਨੀਂਹ ਪੱਥਰ ਰੱਖ ਦਿੱਤਾ ਗਿਆ ਹੈ। ਸੋ ਵੂਮਨ ਵਿੰਗ ਜਿਹੜਾ 2027 ਦੇ ਵਿੱਚ ਬਹੁਤ ਵੱਡੀ ਰਿਸਪੌਂਸਿਬਿਲਿਟੀ ਨਿਭਾਏਗਾ। ਇਹ ਸਾਡਾ ਇੱਕ ਡ੍ਰੀਮ ਵੀ ਹੈ ਮਹਿਲਾਵਾਂ ਇੱਕ ਐਜ਼ ਏ ਵੂਮਨ ਹੋਣ ਦੇ ਨਾਤੇ 2027 ਦੇ ਵਿੱਚ ਮੈਂ ਚਾਹੁੰਦੀ ਹਾਂ ਵਿਧਾਨ ਸਭਾ ਦੇ ਵਿੱਚ ਵੀ ਜਿਹੜੀਆਂ ਸੀਟਾਂ ਨੇ ਉਹ ਸਾਡੀਆਂ ਬਰਾਬਰ ਤੇ, ਮੈਂ ਜ਼ਿਆਦਾ ਤਾਂ ਨਹੀਂ ਕਹਾਂਗੀ, ਬਰਾਬਰ ਤੇ ਆ ਜਾਣ। ਸੋ ਸਾਰਿਆਂ ਦਾ, party high command ਦਾ, ਅਮਨ ਮੈਮ ਦਾ, ਜਿਹੜੇ ਇਸ ਵੂਮਨ ਵਿੰਗ ਨੂੰ ਬਣਾਉਣ ਵਿੱਚ ਬਹੁਤ ਵੱਡੀ ਭੂਮਿਕਾ ਨਿਭਾ ਰਹੇ ਨੇ, ਗਾਇਤਰੀ ਮੈਮ ਦਾ, ਸਭ ਤੋਂ ਵੱਡਾ thanks Manish Sisodia ਜੀ ਦਾ, ਜਿਨ੍ਹਾਂ ਨੇ ਵੂਮਨ ਵਿੰਗ ਤਿਆਰ ਕੀਤਾ ਤੇ ਵੂਮਨ ਵਿੰਗ ਜਿਹੜਾ ਇੱਕ ਬਹੁਤ ਵੱਡਾ ਵਿੰਗ ਪੰਜਾਬ ਦੇ ਵਿੱਚ ਬਣੇਗਾ।